ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਮੈਂ ਮੇਰਾ ਪਿੰਡ ਰੰਗੜੇ ਵਾਲਾ ਦਰਸ਼ਨ ਸਿੰਘ ਮੇਰਾ ਨਾਮ ਹੈ, ਮੇਰੇ ਬਾਪ ਦਾ ਨਾਮ ਬਲਬੀਰ ਸਿੰਘ ਹੈ। ਮੂਨਕ ਮੰਡੀ ਦੇ ਵਿੱਚ ਮੈਂ ਕਣਕ ਲੈ ਕੇ ਪਹੁੰਚ ਰਿਹਾ ਤੇ ਮੈਨੂੰ ਉਰੇ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਜੀ। ਸਫਾਈ ਵੀ ਪੂਰੀ ਚੱਲ ਰਹੀ ਹੈ, ਤਲਾਈ ਵੀ ਵਧੀਆ ਸੋਹਣੀ ਚੱਲ ਰਹੀ ਹੈ। ਆਥਣ ਨੂੰ ਜੀ ਮੈਨੂੰ ਘਰੇ ਭੇਜ ਦੇਣਗੇ। ਪਾਣੀ ਧਾਣੀ ਪੂਰਾ ਪ੍ਰਬੰਧ ਹੈ ਜੀ ਸਰਕਾਰ ਦਾ ਜੀ। ਮੈਂ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦਾ, ਬੜੇ ਸੋਹਣੇ ਢੰਗ ਨਾਲ ਮੰਡੀ ਚੱਲ ਰਹੀ ਹੈ ਜੀ।
ਕਿਸਾਨਾਂ ਦਾ ਵੀ ਚਲੋ ਸਾਡਾ ਵਧੀਆ ਰਿਗਾਰਡ ਹੈ, ਬੈਠਣ ਦਾ ਪ੍ਰਬੰਧ ਹੈ, ਠੰਡੇ ਪਾਣੀ ਦਾ ਪ੍ਰਬੰਧ ਸਾਰਾ ਜਿਹੜਾ ਹੈਗਾ ਮਾਰਕੀਟ ਕਮੇਟੀ ਵੱਲੋਂ, ਸਰਕਾਰ ਵੱਲੋਂ ਕੀਤਾ ਗਿਆ। ਇਹ ਗੱਲ ਕਰ ਲੈਣਾ ਪਹਿਲਾਂ ਤਾਂ ਮੈਂ ਜੀ ਖੇਤ 'ਚ ਵੱਢੀ ਜਾਂਦਾ ਸੀ, ਮੈਨੂੰ ਕਹਿੰਦੇ ਵੀ ਤੋਲ ਸਟਾਰਟ ਕਰ ਦਈਏ। ਮੈਂ ਕਿਹਾ ਨਾ ਜੀ, ਸਾਰੀ ਫਸਲ ਆ ਲੈਣ ਦਿਓ। ਨਾਲ ਦੇ ਨਾਲ ਸਫਾਈ ਕਰਾ ਕੇ ਤੋਲ ਸਟਾਰਟ ਹੋ ਰਿਹਾ। ਰਾਤ ਮੈਨੂੰ ਨਹੀਂ ਲੱਗਦਾ ਕਿਸੇ ਬੰਦੇ ਦੀ ਰਾਤ ਨਹੀਂ ਲੱਗ ਰਹੀ ਹੈ ਸਾਰੀ, ਔਰ ਆਉਣ ਸਾਰ ਕੋਈ ਦਿੱਕਤ ਨਹੀਂ ਆ ਰਹੀ ਕਿਸੇ ਕਿਸਾਨ ਨੂੰ, ਨਾ ਲਿਫਟਿੰਗ 'ਚ ਲਿਫਟਿੰਗ
ਹੈ ਜੋ ਉਹ ਵਿਕ ਚੁੱਕੀ ਹੈ, ਮੈਂ ਸ਼ਾਮ ਨੂੰ ਆਪਦੇ ਘਰ ਜਾ ਸਕਦਾ ਤੇ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਮੈਨੂੰ ਇਸ ਵਾਰ ਕੋਈ ਵੀ ਦਿੱਕਤ ਨਹੀਂ ਆਈ ਹੈਗੀ ਵੀ ਜਾਂ ਕੋਈ ਮੋਕਚਰ ਵਗੈਰਾ ਦੀ ਜਾਂ ਕਿਸੇ ਵੀ ਤਰ੍ਹਾਂ ਦੀ, ਮੈਂ ਆਪਦੀ ਫਸਲ ਵੀ।
ਮੇਰਾ ਨਾਮ ਸੰਜੇ ਸੈਣੀ ਉਰਫ ਸੰਜੂ ਸੈਣੀ, ਮੇਰੀ 10 ਨੰਬਰ ਦੁਕਾਨ, ਫਰਮ ਦਾ ਨਾਮ ਹੰਸਰਾਜ ਐਂਡ ਸੰਜ। ਐਤਕੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਮੰਡੀ ਦੇ ਵਿੱਚ ਪ੍ਰੋਪਰ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਹੀ ਗੱਲ ਕਿਸਾਨਾਂ ਦੀ, ਕਿਸਾਨ ਵੀ ਇਸ ਵਾਰ ਆਪਦੀ ਜੋ ਸਰਕਾਰ ਦੀ ਅੰਡਰ 12 ਮੋਇਸਚਰ ਜੋ ਪਾਲਿਸੀ ਹੈ, ਉਸ ਦੇ ਅੰਦਰ ਹੀ ਸੁੱਕੀਆਂ ਕਣਕਾਂ ਮੰਡੀ ਦੇ ਵਿੱਚ ਲੈ ਕੇ ਆ ਰਹੇ ਨੇ ਤੇ ਆੜ੍ਹਤੀਆਂ ਨੂੰ ਵੀ ਇਸ ਦੇ ਵਿੱਚ ਕਹਿਣ ਦੇ ਵਿੱਚ ਕੋਈ ਪਰਹੇਜ਼ ਨਹੀਂ ਕਿ ਆਪਣਾ ਸਾਰਾ ਜੋ ਹੈ ਇਹਨਾਂ ਦੀ ਤਲਾਈ ਦਾ ਲਾ ਲਓ ਜਾਂ ਸੁੱਕੀਆਂ ਕਣਕਾਂ ਹੋਣ ਦੇ ਕਾਰਨ ਟਾਈਮ ਟੂ ਟਾਈਮ ਇਹਨਾਂ ਦੀ ਸੇਮ ਡੇ ਭਰਾਈ ਹੋ ਰਹੀ ਹੈ ਕਣਕ ਦੀ। ਤੇ ਨਾਲ ਹੀ ਜਿਹੜੀ ਲਿਫਟਿੰਗ ਦਾ ਕੰਮ ਵੀ ਹੈ, ਪੰਜਾਬ ਸਰਕਾਰ ਵੱਲੋਂ ਪੁਖਤਾ ਕੀਤਾ ਗਿਆ ਹੈ। 24 48 ਘੰਟਿਆਂ ਦੇ ਵਿੱਚ ਆਪਣਾ ਲਿਫਟਿੰਗ ਵੀ ਹੋ ਰਹੀ ਹੈ ਜੀ ਇਸ ਦੇ।